ਕੀ ਕੀਤਾ? ਸਿਰਫ ਇੱਕ ਡੋਜ਼ ਲਈ ਬੰਦਾ ਮਾਰਤਾ ਯਾਰ। ਗੁਰਜੀਤ ਛੇਤੀ ਨਾਲ ਉੱਠ ਕੇ ਝਾੜੀਆਂ ਵਿੱਚੋਂ ਦੀ ਸੇਧ ਘੱਤ ਕੇ ਕਾਹਲੀ ਨਾਲ ਪੁੱਠ ਪੈਰਾ ਦੌੜ ਪਿਆ। ਕਿਸੇ ਸਕੂਟਰ ਨੂੰ ਹੱਥ ਕਰਕੇ ਉਹ ਚੜ੍ਹ ਗਿਆ। ਜਿੱਥੇ ਉਹ ਰਾਹ ਪਾੜਦਾ ਸੀ ਉੱਥੇ ਉਤਰ ਗਿਆ। ਅਜੇ ਵੀ ਰਾਹ ਤੇ ਕਿੰਨੇ ਬੰਦੇ ਖੜ੍ਹੇ ਸੀ। ਉਹਦੇ ਕੋਲ ਦੀ ਟਰਾਲੀ ਲੰਘੀ, ਜਿਹਦੇ ਵਿੱਚ ਡਾਹੇ ਮੰਜੇ ਉੱਤੇ ਉਹਦਾ ਹਲਾਕ ਕਰਕੇ ਸੁੱਟਿਆ ਬੰਦਾ ਪਿਆ ਸੀ। ਉਹਨੇ ਨਮੋਜਨਾ ਜਿਹਾ ਹੋ ਕੇ ਇੱਕ ਬੰਦੇ ਨੂੰ ਪੁੱਛਿਆ, ਬਈ ਇੱਥੇ ਕੀ ਭਾਣਾ ਵਰਤ ਗਿਆ ਬਈ? ਬੰਦੇ ਨੇ ਸਿਆਣ ਕੱਢਣ ਵਾਂਗ ਉਹਦੇ ਵੱਲ ਝਾਕਦਿਆਂ, ਤੈਨੂੰ ਪਤਾ ਹੀ ਹੈ ਜ਼ਮਾਨੇ ਦੇ ਕੀ ਲੱਛਣ ਹੈ, ਕੱਲਾ ਬੰਦਾ ਤਾਂ ਖੇਤ ਵੀ ਗੇੜਾ ਨਹੀਂ ਮਾਰ ਸਕਦਾ ਹੁਣ। ਇਹ ਤੇ ਕਿਸੇ ਅਮਲੀ ਭੰਗੀ ਨੇ ਹੱਲਾ ਬੋਲਤਾ। ਬਸ ਦੋ ਮਿੰਟ ਹੀ ਹੋਏ ਆ, ਦੋ ਮਿੰਟ ਹੀ ਹੋਏ ਆ। ਤੇ ਗੁਰਜੀਤ ਨੂੰ ਲੱਗਿਆ ਇਹ ਕਾਰਾ ਉਹਨੇ ਨਹੀਂ ਕੀਤਾ। ਉਹ ਮੋਟਰਸਾਈਕਲ ਵਾਲਾ ਬੰਦਾ ਤਾਂ ਸਾਹਮਣੋਂ ਫੇਰ ਆ ਰਿਹਾ ਸੀ। ਜੋ ਉਹਨੇ ਕੀਤਾ ਨਹੀਂ, ਉਹੀ ਉਹਨੂੰ ਲੱਗ ਰਿਹਾ ਸੀ ਉਹਨੇ ਕੀਤਾ ਹੈ। ਇੱਕ ਬੰਦਾ ਬੋਲਿਆ, ਲੀਡਰਾਂ ਨੇ ਜਖੜਾਂ ਪੱਟਤੀ ਮੁਲਕ ਦੀ। ਗੁਰਜੀਤ ਨੇ ਦੂਜੇ ਬੰਦੇ ਵੱਲ ਵੇਖਿਆ ਤੇ ਪੁੱਛਿਆ, ਉਹ ਬਚ ਗਿਆ ਬਾਈ? ਕੇਰਾਂ ਤਾਂ ਸਾਹ ਲਈ ਜਾਂਦਾ ਹੈ, ਪਰ ਲੱਗਦਾ ਨਹੀਂ ਬਚੂਗਾ। ਮੈਲਾ ਕਾਰੀ ਨਿਕਲ ਗਿਆ ਖੋਪੜ ਚੋਂ। ਔਖਾ ਹੀ ਆ ਬਈ, ਕੱਲਾ ਕਹਿਰਾ ਮੁੰਡਾ ਸੀ। ਗੁਰਜੀਤ ਨੇ ਆਪਣੀ ਪੈੜ ਵੇਖੀ ਤੇ ਉਹ ਡਰ ਗਿਆ ਕਿਤੇ ਉਹਦਾ ਹੀ ਨਾ ਖੋਜ ਖੁਰਾ ਲੱਭ ਜਾਵੇ। ਉਹ ਪੱਬਾਂ ਭਾਰ ਹੋ ਕੇ ਤੁਰਨ ਲੱਗ ਪਿਆ। ਇਸ ਰਾਹ ਤੇ ਉਹ ਕਦੇ ਭੱਜਣ ਆਉਂਦਾ ਹੁੰਦਾ ਸੀ। ਉਹਨੇ ਆਪਣੀਆਂ ਪੈੜਾਂ ਵੱਲ ਵੇਖਿਆ ਤਾਂ ਉਹਨੂੰ ਆਪਣੇ ਬਾਪੂ ਬਾਘ ਸਿੰਘ ਦੀ ਗੱਲ ਚੇਤੇ ਆਉਣ ਲੱਗ ਪਈ। ਅੱਜ ਤੋਂ